ਉੜੀਆ ਕਲੋਨੀ ਦੇ ਵਿੱਚ ਸ਼ਰੇਆਮ ਅੱਜ ਗੁੰਡਾਗਰਦੀ ਚੱਲੀ ਔਰ ਉੱਥੇ ਕਾਫੀ ਜਿਹੜਾ ਡਲੇ ਵੀ ਚੱਲੇ ਨੇ ਔਰ ਨੁਕਸਾਨ ਵੀ ਹੋਇਆ ਨੌਜਵਾਨਾਂ ਦਾ। ਕੀ ਕਾਰਨ ਹੈ ਜੀ ਜਿਹੜਾ ਇੰਨਾ ਗੁੰਡਾਗਰਦੀ ਦਿਨ ਦਿਹਾੜੇ ਹੋਈ?
ਸਾਨੂੰ ਜੀ ਹੁਣੇ ਇਨਫੋਰਮੇਸ਼ਨ ਮਿਲੀ ਸੀਗੀ ਉੜੀਆ ਬਸਤੀ ਦੀ ਤੇ ਡੀਐਸਪੀ ਸਿਟੀ 2 ਉੱਥੇ ਮੌਕੇ ਤੇ ਪਹੁੰਚ ਗਏ ਤੇ ਜਿਨ੍ਹਾਂ ਦੇ ਉਹ ਬਾਈ ਨੇਮ ਨਾਂ ਲਿਖਾ ਰਹੇ ਆ ਜਿਨ੍ਹਾਂ ਮੁੰਡਿਆਂ ਤੇ, ਉਹਨਾਂ ਤੇ ਅਸੀਂ ਸਟ੍ਰਿਕਟ ਸੈਕਸ਼ਨਸ 'ਚ ਮੋਸਟ ਲਾਈਕਲੀ 307 ਜੋ ਐਮਐਲਆਰ ਮਿਲਦੀ ਹੈ, ਉਹਦੇ 'ਚ ਅਸੀਂ ਪਰਚਾ ਦਰਜ ਕਰ ਰਹੇ ਹਾਂ ਔਰ ਸਾਡੀ ਸੀਆਈਏ ਦੀ ਟੀਮ ਵੀ ਉੱਥੇ ਲਾ ਦਿੱਤੀ ਹੈ ਤੇ ਜਲਦ ਤੋਂ ਜਲਦ ਅਸੀਂ ਦੋਸ਼ੀਆਂ ਨੂੰ ਫੜਾਂਗੇ ਤੇ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਕਾਰਨ ਕੀ ਹੈ ਜੀ ਮੈਡਮ, ਜਿਹੜਾ ਦਿਨ ਦਿਹਾੜੇ ਐਡੀ ਗੁੰਡਾਗਰਦੀ ਕੀਤੀ ਗਈ?
ਦੇਖੋ ਜੀ, ਸਾਨੂੰ ਤਾਂ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਸੀ, ਪਰ ਜਿੱਦਾਂ ਹੀ ਮੈਨੂੰ ਕਿਸੇ ਨੇ ਇਨਪੁਟ ਦਿੱਤੀ, ਮੈਂ ਆਪ ਹੀ ਡੀਐਸਪੀ ਨੂੰ ਉੱਥੇ ਮੌਕੇ ਤੇ ਭੇਜਿਆ ਹੈ ਔਰ ਉਸ ਤੋਂ ਪਹਿਲਾਂ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਸੀ। ਪਰ ਉੱਥੇ ਪਹਿਲਾਂ ਵੀ ਸਾਨੂੰ ਨਸ਼ੇ ਦੀ ਕੰਪਲੇਂਟ ਆਉਂਦੀ ਰਹਿੰਦੀ ਹੈ ਔਰ ਸਾਡਾ ਰਿਪੀਟਡਲੀ ਉੱਥੇ ਕਾਰਵਾਈ ਵੀ ਹੁੰਦੀ ਰਹਿੰਦੀ ਹੈ, ਬਟ ਵੀਲ ਇਨਸ਼ੋਰ ਕਿ ਜਿਹੜਾ ਸੂਰਜ ਨਾਂ ਦਾ ਵਿਅਕਤੀ ਜੋ ਸਾਨੂੰ ਪਤਾ ਲੱਗਿਆ, ਉਹਨੂੰ ਅਸੀਂ ਜਲਦ ਤੋਂ ਜਲਦ ਫੜ ਕੇ ਕਾਨੂੰਨੀ ਸਜ਼ਾ ਦਿਵਾਵਾਂਗੇ।
ਮੈਡਮ, ਜਿਸ ਤਰ੍ਹਾਂ ਵੋਟਾਂ ਦੀ ਗਿਣਤੀ ਹੋ ਰਹੀ ਹੈ, ਕਿਸ ਤਰ੍ਹਾਂ ਪ੍ਰਬੰਧ ਕੀਤੇ ਹੈ ਜੀ?
ਕਿੰਨੇ ਲੋਕ ਇੰਜਰਡ ਹੋਏ ਮੈਮ ਇਸ ਮਾਮਲੇ ਦੇ ਵਿੱਚ?
ਇੰਜਰਡ ਜੀ ਹਲੇ ਉੱਥੇ ਡੀਐਸਪੀ ਸਿਟੀ 2 ਮੌਕੇ ਤੇ ਹੈ ਤੇ ਇਹ ਮੈਂ ਥੋੜੀ ਦੇਰ ਬਾਅਦ ਹੀ ਕਨਫਰਮ ਕਰ ਸਕਦੀ ਹਾਂ। ਬਾਕੀ ਐਸਪੀ ਸਿਟੀ ਵੀ ਹੁਣ ਮੌਕੇ ਤੇ ਜਾ ਰਹੇ।
ਮੈਡਮ, ਜਿਸ ਤਰ੍ਹਾਂ ਵੋਟਾਂ ਦੀ
ਹਲੇ ਜੀ ਟੂ ਪ੍ਰੀਲਿਮਿਨਰੀ ਹੈ, ਮੇਰੇ ਕੋਲ ਫੈਕਟਸ ਨਹੀਂ ਹੈ। ਮੈਨੂੰ ਇਨਫੋਰਮੇਸ਼ਨ ਹਲੇ ਡੀਐਸਪੀ ਸਿਟੀ 2 ਔਰ ਐਸਪੀ ਸਿਟੀ ਮੌਕੇ ਤੇ ਕਨਫਰਮ ਕਰਕੇ ਦਿੰਦੇ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਾਂਗੇ।
ਮੈਡਮ, ਜਿਸ ਤਰ੍ਹਾਂ
ਜਿਹੜੇ ਪੀੜਤ ਨੇ ਉਹ ਗੱਲ ਕਹਿ ਰਹੇ ਨੇ ਵੀ ਅਸੀਂ ਵਾਰ-ਵਾਰ ਜਿਹੜਾ ਹੈਗਾ ਪੁਲਿਸ ਨੂੰ ਅਪੀਲ ਕਰ ਰਹੇ ਸੀ, ਕਈ ਵਾਰ ਕੰਪਲੇਂਟਸ ਵੀ ਕਰ ਚੁੱਕੇ ਆ, ਪਰ ਕਾਰਵਾਈ ਕੋਈ ਨਹੀਂ ਹੋਈ, ਜਿਸ ਕਾਰਨ ਇਹ ਘਟਨਾ ਵਾਪਰੀ ਹੈ।
ਮੈਨੂੰ ਤਾਂ ਜੀ ਹੁਣੇ ਹੀ ਇਨਫੋਰਮੇਸ਼ਨ ਆਈ ਸੀ ਤੇ ਮੈਂ ਨਾਲ ਦੇ ਨਾਲ ਡੀਐਸਪੀ ਸਿਟੀ 2 ਨੂੰ ਭੇਜਿਆ, ਪਰ ਪਹਿਲਾਂ ਇੱਕ ਵਾਰੀ ਉੜੀਆ ਬਸਤੀ ਦਾ ਸੀਗਾ, ਉਦੋਂ ਅਸੀਂ ਮੌਕੇ ਤੇ ਹੀ ਐਕਸ਼ਨ ਲਿਆ ਸੀ, ਬਟ ਇਹ ਇਨਫੋਰਮੇਸ਼ਨ ਮੈਨੂੰ ਅੱਧੇ ਘੰਟੇ ਪਹਿਲਾਂ ਹੀ ਆਈ ਸੀ ਤੇ ਮੌਕੇ ਤੇ ਮੈਂ ਡੀਐਸਪੀ ਸਿਟੀ 2 ਸਰਬਜੀਤ ਨੂੰ ਭੇਜ ਦਿੱਤਾ ਸੀ।
ਮੈਡਮ, ਕੋਈ ਇੰਟੈਲੀਜੈਂਸੀ ਦੀ ਪਹਿਲਾਂ ਕੋਈ ਰਿਪੋਰਟ ਨਹੀਂ ਆਈ ਜੀ?
ਮੈਡਮ, ਪੂਰੇ ਜ਼ਿਲ੍ਹੇ 'ਚ ਜਾ
ਉੱਥੇ ਸੀਆਈਡੀ ਇੰਟੈਲੀਜੈਂਸੀ ਲੱਗੀ ਹੋਈ ਹੈ ਤੇ ਕਿਸ ਤਰ੍ਹਾਂ ਉੱਥੇ ਜਿਹੜਾ ਇਹੋ ਜਿਹੇ ਹਾਲਾਤ ਕਿਉਂ ਬਣੇ?
ਇਹ ਤਾਂ ਜੀ I can not comment on this. ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਹੈ। ਬਾਕੀ ਅਸੀਂ ਜਲਦ ਤੋਂ ਜਲਦ ਦੋਸ਼ੀ ਨੂੰ ਫੜ ਲਾਂਗੇ ਤੇ ਬਣਦੀ ਕਾਨੂੰਨੀ ਕਾਰਵਾਈ ਉਹਦੇ ਤੇ ਅਸੀਂ ਕਰ ਰਹੇ ਹਾਂ।
ਮੈਡਮ, ਪੂਰੇ ਜ਼ਿਲ੍ਹੇ 'ਚ ਕਾਊਂਟਿੰਗ ਚੱਲ ਰਹੀ ਹੈਗੀ ਹੈ ਜੀ, ਤੁਸੀਂ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਕੇ ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਜੀ ਹਲੇ ਤੱਕ ਰਾਮਪੁਰਾ ਫੂਲ ਸਾਈਡ, ਟੀਪੀਟੀ ਜਿਹੜਾ ਮਾਲਵਾ ਕਾਲਜ ਹੈ ਉੱਥੇ ਗਈ ਸੀਗੀ ਤੇ ਮੰਡੀ ਕਲਾਂ ਗਈ ਹਾਂ, ਮੌੜ ਏਰੀਆ 'ਚ ਗਈ ਹਾਂ ਤੇ ਹੁਣ ਮੈਂ ਇਸ ਸਾਈਡ ਆਪਣੇ ਐਮਆਰਐਸ ਪੀਟੀਯੂ 'ਚ ਚੈੱਕ ਕਰਨ ਆਈ ਹਾਂ ਆਪਣੀ ਸਿਕਿਉਰਿਟੀ ਅਰੇਂਜਮੈਂਟ।
ਕਿਸ ਤਰ੍ਹਾਂ ਦਾ ਮਾਹੌਲ ਹੈ ਮੈਡਮ ਸਾਰੇ ਏਰੀਏ ਦਾ?
ਮੈਡਮ, ਕਿਸ ਤਰ੍ਹਾਂ
ਸਾਰੀ ਜਗ੍ਹਾ ਬਿਲਕੁਲ ਠੀਕ ਹੈ ਜੀ। ਸਵੇਰ ਤੋਂ ਹੀ ਸਾਡੀ ਡਿਪਲੋਇਮੈਂਟ ਚੱਲ ਰਹੀ ਹੈ। ਸਾਡੇ 3 ਐਸਪੀਜ਼ ਔਰ 14 ਡੀਐਸਪੀਜ਼ ਲੱਗੇ ਹੋਏ ਹੈ ਔਰ 700 ਦੇ ਕਰੀਬ ਸਾਡੀ ਫੋਰਸ ਡਿਪਲੋਏ ਕੀਤੀ ਹੋਈ ਹੈ ਔਰ ਜਿੱਥੇ ਵੀ ਮੈਂ ਗਈ ਹਾਂ, ਬਿਲਕੁਲ ਸਭ ਕੁਝ ਪੀਸਫੁਲ ਹੈ। ਸਾਰੀ ਜਗ੍ਹਾ 'ਚ ਡਿਊਲੀ ਜਿਹੜੇ ਏਆਰਓਜ਼ ਹੈ, ਉਹ ਬੈਠ ਕੇ ਆਪਣਾ ਕਾਊਂਟਿੰਗ ਦਾ ਪ੍ਰੋਸੀਜਰ ਕਰਾ ਰਹੇ ਹੈ ਤੇ ਸਾਡੀ ਐਜ਼ ਪਰ ਡਿਪਲੋਇਮੈਂਟ ਜੋ ਨੋਰਮਸ ਹੁੰਦੇ SSC guide, State Election Commission guideline ਦੇ ਹਿਸਾਬ ਨਾਲ, ਉਹਦੇ ਮੁਤਾਬਕ ਅਸੀਂ ਪੂਰੀ ਡਿਪਲੋਇਮੈਂਟ ਕੀਤੀ ਹੈ ਐਂਡ ਸਭ ਕੁਝ ਬਿਲਕੁਲ ਪੀਸਫੁਲ ਚੱਲ ਰਿਹਾ ਹੈ।
Thank you.